ਪਾਥਵੇਜ਼ ਗਲੋਬਲ ਦੇ ਵਿਹੜੇ ਦੇ ਵਿੱਚ ਵਿਸਾਖੀ ਦੇ ਨਾਲ ਸੰਬੰਧਿਤ ਲਗਾਏ ਗਏ ਮੇਲੇ ਦੇ ਵਿੱਚ ਬਹੁਤ ਸਾਰੀਆਂ ਪੁਰਾਣੇ ਸੱਭਿਆਚਾਰ ਦੀਆਂ ਰੌਣਕਾਂ ਦੇਖਣ ਨੂੰ ਮਿਲੀਆਂ। ਜ਼ਿਕਰਯੋਗ ਹੈ ਕਿ ਇਸ ਮੇਲੇ ਦੇ ਵਿੱਚ ਪੁਰਾਣੇ ਪਿੱਤਲ ਦੇ ਭਾਂਡੇ, ਪੁਰਾਣੀਆਂ ਪੰਜਾਬ ਦੇ ਨਾਲ, ਪੰਜਾਬ ਦੇ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਵਸਤੂਆਂ ਦਿਖਾਈਆਂ ਗਈਆਂ, ਜਿਸ ਦੇ ਨਾਲ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਸਾਡੇ ਸੱਭਿਆਚਾਰ ਅਤੇ ਸਾਡੇ ਵਿਰਸੇ ਦੇ ਬਾਰੇ ਜਾਣਕਾਰੀ ਦਿੱਤੀ ਗਈ।
ਵੱਲੋਂ ਵਿਸਾਖੀ ਤੇ ਇੱਕ ਪ੍ਰੋਗਰਾਮ ਕਰਵਾਇਆ ਗਿਆ ਹੈ। ਵੱਖ-ਵੱਖ ਜਿਹੜੀਆਂ ਨੇ ਸਟਾਲਸ ਲੱਗੇ ਨੇ ਤੇ ਪੁਰਾਣੇ ਸੱਭਿਆਚਾਰ ਨੂੰ ਦਰਸਾਉਂਦਾ ਇੱਕ ਜਿਹੜਾ ਸਟਾਲ ਉਹ ਵੀ ਲੱਗਿਆ ਸੀਗਾ। ਪੁਰਾਣੇ ਬਰਤਨ, ਕੈਸਟਾਂ ਜਿਹੜੀਆਂ ਪੁਰਾਣੇ ਜ਼ਮਾਨੇ 'ਚ ਯੂਜ਼ ਹੁੰਦੀਆਂ ਸੀ, ਉਹ ਵੀ ਯੂਜ਼ ਕੀਤੀ ਗਈਆਂ। ਤੁਸੀਂ ਵੀ ਵਿਜ਼ਿਟ ਕੀਤਾ, ਕੀ ਕਹਿਣਾ ਚਾਹੋਗੇ?
ਜਿਹੜਾ ਪਾਥਵੇ ਗਲੋਬਲ ਸਕੂਲ ਹੈ ਜੀ, ਇਹ ਸਾਡੇ ਜਿਹੜੇ ਹਲਕੇ ਦੀ ਜਿਹੜੀ ਸਿਰਮੌਰ ਜਿਹੜੀ ਐਜੂਕੇਸ਼ਨ ਸੰਸਥਾ, ਅੱਜ ਇਹਨਾਂ ਦੇ ਵਿਹੜੇ ਦੇ ਵਿੱਚ ਜਿਹੜਾ ਵਿਸਾਖੀ ਜਿਹੜਾ ਤਿਉਹਾਰ ਆ, ਇਹ ਸੈਲੀਬ੍ਰੇਟ ਕੀਤਾ ਜਾ ਰਿਹਾ ਬੱਚਿਆਂ ਵੱਲੋਂ। ਬੜੀ ਵੇਖ ਕੇ ਜਿਹੜਾ ਮਨ ਖੁਸ਼ ਹੋਇਆ, ਕਿਉਂਕਿ ਇੱਥੇ ਦੇ ਜਿਹੜੇ ਪੁਰਾਣਾ ਜਿਹੜਾ ਵਿਰਸਾ ਆਪਣਾ, ਉਹਦੇ ਨਾਲ ਸੰਬੰਧਿਤ ਜਿਹੜੀਆਂ ਝਲਕੀਆਂ ਨੇ ਉਹ ਵਿਖਾਈਆਂ ਗਈਆਂ ਨੇ। ਬੱਚਿਆਂ ਦੇ ਨਾਲ ਬੱਚੇ ਗਿੱਧਾ ਪਾ ਰਹੇ ਨੇ, ਭੰਗੜਾ ਪਾ ਰਹੇ ਨੇ, ਆਪਦੀ ਆਪਦੀਆਂ ਐਕਟੀਵਿਟੀਆਂ ਕਰ ਰਹੇ ਨੇ। ਹੋਰ ਵੀ ਬੜੇ ਜਿਹੜੇ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਇਨਾਮ ਜਿੱਤੇ ਆ। ਬੜਾ ਸੋਹਣਾ ਪ੍ਰੋਗਰਾਮ, ਮਨ ਖੁਸ਼ ਹੋਇਆ ਦੇਖ ਕੇ, ਕਿਉਂਕਿ ਬੜੇ ਘੱਟ ਇੰਸਟੀਚਿਊਟ ਇਹੋ ਜਿਹੇ ਨੇ ਜਿਹੜੇ ਕਿ ਆਪਦੇ ਬੱਚਿਆਂ ਨੂੰ ਜੜ੍ਹਾਂ ਦੇ ਨਾਲ ਜੋੜਦੇ ਨੇ। ਸੋ ਇਹ ਜਿਹੜਾ ਪਾਥਵੇ ਆ, ਮੈਂ ਆਸ ਕਰਦਾ ਕਿ ਜਿਹੜਾ ਪਾਥਵੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬੁਲੰਦੀ ਦੀਆਂ ਜਿਹੜਾ ਮੰਜ਼ਿਲਾਂ ਨੂੰ ਛੂਹਵੇ ਤੇ ਇਸੇ ਤਰ੍ਹਾਂ ਜਿਹੜੇ ਸਾਡੇ ਬੱਚੇ ਨੇ ਉਹਨਾਂ ਨੂੰ ਆਪਦੇ ਵਿਰਸੇ ਨਾਲ, ਆਪਦੇ ਸੱਭਿਆਚਾਰ ਨਾਲ ਜੋੜ ਕੇ ਰੱਖੇ। ਠੀਕ ਹੈ ਜੀ।
ਸਿੱਧੂ ਸਾਹਿਬ, ਅੱਜ ਵਿਸਾਖੀ ਦਾ ਪ੍ਰੋਗਰਾਮ ਮਨਾਇਆ ਗਿਆ ਸਕੂਲ ਦੇ ਵਿੱਚ, ਕੀ ਕਹਿਣਾ ਚਾਹੋਗੇ?
ਵਿਸਾਖੀ ਮੇਲਾ ਸਾਡੇ ਵਾਸਤੇ ਇੱਕ ਜਿੱਥੇ ਧਾਰਮਿਕ ਤੇ ਸੱਭਿਆਚਾਰਕ ਮਹੱਤਤਾ ਰੱਖਦਾ ਹੈ, ਉੱਥੇ ਅੱਜ ਆਪਣੇ ਬੱਚਿਆਂ ਨੂੰ ਜਿਹੜਾ ਕਲਚਰ ਆ ਸਾਡਾ, ਪੰਜਾਬੀ ਸੱਭਿਆਚਾਰ ਆ ਜਿਹੜਾ, ਉਹਦੇ ਨਾਲ ਬਹੁਤ ਜੋੜਨਾ ਬਹੁਤ ਜ਼ਰੂਰੀ ਹੈ। ਜਿੱਥੇ ਅਸੀਂ ਦੂਸਰੀ ਐਜੂਕੇਸ਼ਨ ਬੱਚਿਆਂ ਨੂੰ ਦੇ ਕੇ ਦੁਨੀਆ ਦੇ ਵਿੱਚ ਭੇਜਦੇ ਹਾਂ, ਉਹਦੇ ਨਾਲ ਨਾਲ ਸਾਡੇ ਬੱਚਿਆਂ ਦੇ ਵਿੱਚ ਜਿਹੜੀਆਂ ਨੈਤਿਕ ਕਦਰ ਕੀਮਤਾਂ ਨੇ, ਉਹ ਵੀ ਹੋਣੀਆਂ ਬਹੁਤ ਜ਼ਰੂਰੀ ਨੇ। ਔਰ ਪਾਥਵੇਜ਼ ਗਲੋਬਲ ਸਕੂਲ ਪਹਿਲੇ ਦਿਨ ਤੋਂ ਹੀ ਇਹ ਜਿਹੜੀਆਂ ਗੱਲਾਂ ਨੇ, ਇਹਨਾਂ ਨੂੰ ਮੁੱਖ ਰੱਖ ਕੇ ਚੱਲਿਆ ਹੋਇਆ। ਜਿੱਦਾਂ ਮੋਰਲ ਵੈਲਿਊ ਦਾ ਪੀਰੀਅਡ ਪਾਥਵੇਜ਼ ਦੇ ਰਿਹਾ ਔਰ ਇਸੇ ਢੰਗ ਦੇ ਨਾਲ ਹੀ ਅੱਜ ਵਿਸਾਖੀ ਫੇਅਰ ਜਿਹੜਾ ਹੈ, ਵਿਸਾਖੀ ਮੇਲਾ, ਉਹ ਪਾਥਵੇਜ਼ ਦੇ ਵਿਹੜੇ ਦੇ ਵਿੱਚ ਮਨਾਇਆ ਗਿਆ। ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਕਿੱਦਾਂ ਸਟਾਲ ਜਿੱਦਾਂ ਮੇਲੇ ਦੇ ਉੱਤੇ ਲੱਗਦੀਆਂ ਲੱਗੀਆਂ ਸੀ ਔਰ ਦੂਸਰੇ ਪਾਸੇ ਜਿਹੜਾ ਪੰਜਾਬੀ ਸੱਭਿਆਚਾਰ ਉਹ ਦਰਸਾਉਂਦਾ ਗੱਡਾ, ਟਰੈਕਟਰ, ਘੋੜੇ, ਇਸ ਤੋਂ ਇਲਾਵਾ ਜਿੰਨੇ ਵੀ ਸਾਡੇ ਉੱਥੇ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਭਾਂਡੇ ਨੇ, ਪਿਛਲੇ ਚਰਖੇ ਨੇ, ਮਧਾਣੀਆਂ ਨੇ, ਜੋ ਅਲੋਪ ਹੋ ਚੁੱਕੀਆਂ ਨੇ, ਉਹ ਸਾਰੀਆਂ ਅੱਜ ਪਾਥਵੇਜ਼ ਨੇ ਆਪਣੇ ਵਿਹੜੇ ਦੇ ਵਿੱਚ ਡਿਸਪਲੇ ਕਰਕੇ ਬੱਚਿਆਂ ਨੂੰ ਇੱਕ ਪੰਜਾਬੀ ਸੱਭਿਆਚਾਰ ਨਾਲ ਜਿੱਥੇ ਜੋੜਨ ਦੀ ਕੋਸ਼ਿਸ਼ ਕੀਤੀ ਹੈ, ਉੱਥੇ ਦੱਸਿਆ ਹੈ ਕਿ ਇਹ ਤਿਉਹਾਰ ਸਾਡੇ ਪੰਜਾਬ ਵਾਸਤੇ ਕਿੰਨਾ ਜ਼ਿਆਦਾ ਮਹੱਤਵਪੂਰਨ ਹੈ।
Live Tej Channel ਦੇ ਲਈ ਸਰਬਜੀਤ ਰੌਲੀ ਦੀ ਵਿਸ਼ੇਸ਼ ਰਿਪੋਰਟ।